ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਵੇਲੇ ਮੁੰਡੀ ਮੋੜ ਗੁਰਦੁਆਰਾ ਸਥਾਨ ਵਿੱਚ ਪਹੁੰਚੇ ਹਾਂ, ਜਿੱਥੇ ਕਿ ਇਹਨਾਂ ਨੂੰ ਸੁਨੇਹਾ ਦੇ ਰਹੇ ਹਾਂ, ਅਪੀਲ ਕਰ ਰਹੇ ਹਾਂ ਕਿ ਬਾਬਾ ਜੀ ਇੱਥੇ ਪਟਨਾ ਸਾਹਿਬ ਤੋਂ ਜਿਹੜੀ ਕੀਰਤਨ ਯਾਤਰਾ ਚੱਲ ਨਗਰ ਕੀਰਤਨ ਯਾਤਰਾ ਚੱਲ ਰਹੀ ਹੈ, ਉਹਦੇ ਸਵਾਗਤ ਵਾਸਤੇ ਬਾਬਾ ਜੀ ਨੂੰ ਅਪੀਲ ਕਰਦੇ ਹਾਂ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਕੀ ਕਮ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਸ ਬਾਰੇ?
ਇਹ ਬਹੁਤ ਬੜੀ ਖੁਸ਼ੀ ਦੀ ਗੱਲ ਜੀ।
ਜੀ।
ਤੇ ਅਸੀਂ ਉਦੋਂ ਜਿੰਨੀ ਵੱਧ ਤੋਂ ਵੱਧ ਅਸੀਂ ਦੱਸ ਨਹੀਂ ਸਕਦੇ ਕਿ ਜਿੰਨੀ ਵੱਧ ਤੋਂ ਵੱਧ ਅਸੀਂ ਸੇਵਾ ਕਰਾਂਗੇ ਤਾਂ ਸਾਡਾ ਫਰਜ਼ ਬਣਦਾ ਆ।
ਹਾਂਜੀ ਹਾਂਜੀ ਬਾਬਾ ਜੀ, ਵਾਹਿਗੁਰੂ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਹੁੰਚੇ ਹਾਂ ਸੁਲਤਾਨਪੁਰ ਲੋਧੀ ਦੇ ਨੇੜੇ ਕਪੂਰਥਲੇ ਦੇ ਵਿੱਚ, ਜੋ ਕਿ ਮੁੰਡੀ ਮੋੜ ਬਹੁਤ ਮਸ਼ਹੂਰ ਹੈ, ਜਿਹੜਾ ਰਸਤਾ ਗੋਇੰਦਵਾਲ ਸਾਹਿਬ ਨੂੰ ਜਾਂਦਾ ਵਾ। ਉਸ ਸਥਾਨ ਦੇ ਉੱਪਰ ਬਾਬਾ ਜੀ ਉਹਨਾਂ ਕੋਲ ਅੱਜ ਪਹੁੰਚੇ ਹਾਂ, ਕਾਰ ਸੇਵਾ ਵਾਲਿਆਂ ਕੋਲ। ਜਿਹੜਾ ਤਖਤ ਸ੍ਰੀ ਪਟਨਾ ਸਾਹਿਬ ਤੋਂ ਯਾਤਰਾ ਆ ਰਹੀ ਆ, ਜਾਗਰੂਕਤੀ ਯਾਤਰਾ ਜਿਹੜੀ ਨ- ਕੱਢੀ ਜਾ ਰਹੀ ਆ ਸਾਢੇ ਤਿੰਨ ਸੌ ਸਾਲਾਂ ਨੂੰ ਸਮਰਪਿਤ, ਉਹਦਾ ਰੂਟ ਵੀ ਸੰਗਤਾਂ ਨੂੰ ਦੱਸ ਦੇਣਾ ਚਾਹੁੰਦੇ ਆ ਔਰ ਪੰਜਾਬ ਦੀਆਂ ਸਮੁੱਚੀਆਂ ਸੰਗਤਾਂ ਨੂੰ ਅਪੀਲ ਕਰਦੇ ਆ ਕਿ ਇਸ ਯਾਤਰਾ ਦਾ ਹਿੱਸਾ ਬਣੋ, ਆਪਣੇ ਬੱਚਿਆਂ ਨੂੰ ਵੀ ਇਸ ਯਾਤਰਾ ਦੇ ਵਿੱਚ ਸ਼ਾਮਲ ਕਰੋ। ਔਰ ਨਾਲ ਮੈਂ ਵਿਸ਼ੇਸ਼ ਤੌਰ ਤੇ ਪੰਜਾਬ ਦੇ ਸਾਰੇ ਹੀ ਸਿੱਖਿਆ ਅਦਾਰੇ, ਚਾਹੇ ਉਹ ਕਾਲਜ ਆ, ਚਾਹੇ ਉਹ ਸਕੂਲ ਆ, ਪ੍ਰਾਈਵੇਟ ਚਾਹੇ ਸਰਕਾਰੀ ਆ, ਉਹਨਾਂ ਨੂੰ ਅਪੀਲ ਕਰਦਾ ਵਾਂ ਕਿ ਜਿਹੜੀ ਇਹ ਜਾਗਰੂਕਤੀ ਯਾਤਰਾ ਵਾ, ਤੁਸੀਂ ਵੀ ਜਿਹੜੇ ਜਿਹੜੇ ਰੂਟ ਅਸੀਂ ਜਾਣਾ, ਉਸ ਰੂਟ ਤੇ ਜਿੰਨੇ ਵੀ ਸਕੂਲ ਪੈਂਦੇ ਆ, ਇਸ ਯਾਤਰਾ ਦੇ ਵਿੱਚ ਬੱਚਿਆਂ ਨੂੰ ਦਰਸ਼ਨ ਕਰਾਉਣ, ਕਿਉਂਕਿ ਮਹਾਰਾਜ ਦੀਆਂ ਪੁਰਾਤਨ ਨਿਸ਼ਾਨੀਆਂ ਆ ਰਹੀਆਂ ਵਾ। ਔਰ ਇਸ ਯਾਤਰਾ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਵਿਲੱਖਣ ਚੀਜ਼ ਆ, ਉਹ ਇਹ ਹੋ ਰਹੀ ਆ ਕਿ ਤਖਤ ਸ੍ਰੀ ਪਟਨਾ ਸਾਹਿਬ ਦੇ ਉਪਰਾਲੇ ਦੇ ਨਾਲ ਔਰ ਪੰਜਾਬ ਦੇ ਜਿਹੜੇ ਜਨਤਾ ਦਲ ਯੂਨਾਈਟਿਡ ਦੇ ਪ੍ਰਧਾਨ ਆ ਮਾਲਵਿੰਦਰ ਬੈਨੀਪਾਲ ਜੀ, ਉਹਨਾਂ ਦੇ ਸਹਿਯੋਗ ਦੇ ਨਾਲ ਔਰ ਜਿਹੜੇ ਸਾਹਿਤਕਾਰ ਆ, ਜਿਨ੍ਹਾਂ ਨੇ ਖੋਜ ਕੀਤੀ ਆ ਉਹਨਾਂ ਪਰਿਵਾਰਾਂ ਦੀ, ਜਿਹੜੇ ਪਰਿਵਾਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਨਾਲ ਜਿਨ੍ਹਾਂ ਨੇ ਸ਼ਹਾਦਤ ਦਿੱਤੀ ਆ, ਭਾਵੇਂ ਉਹ ਭਾਈ ਸਤੀ ਦਾਸ ਦਾ ਪਰਿਵਾਰ ਆ, ਭਾਵੇਂ ਉਹ ਭਾਈ ਮਤੀ ਦਾਸ ਜੀ ਦਾ ਪਰਿਵਾਰ ਆ, ਭਾਵੇਂ ਦਿਆਲਾ ਜੀ ਦਾ ਪਰਿਵਾਰ ਆ, ਔਰ ਉਹ ਪਰਿਵਾਰ ਵੀ ਇਸ ਯਾਤਰਾ ਦੇ ਵਿੱਚ ਆਪਣੀ ਜਿਹੜੀ ਆ ਸ਼ਮੂਲੀਅਤ ਅਹ, ਦਿਖਾ ਰਹੇ ਆ, ਉਹ ਨਜ਼ਰ ਆ ਰਹੇ ਆ। ਔਰ ਪੰਜਾਬ ਦੇ ਵਿੱਚ ਜਿਹੜਾ ਰੂਟ ਹੈ, ਉਹ ਦੱਸ ਦੇਣਾ ਚਾਹੁੰਦੇ ਆ ਕਿ ਇੱਕੀ ਤਰੀਕ ਨੂੰ ਮੋਹਾਲੀ ਵਿਖੇ ਯਾਤਰਾ ਪਹੁੰਚ ਰਹੀ ਆ। ਇੱਕੀ ਤੋਂ ਆਰੰਭ ਹੋ ਕੇ ਬਾਈ ਤਰੀਕ ਨੂੰ ਪਟਿਆਲੇ ਯਾਤਰਾ ਪਹੁੰਚ ਰਹੀ ਆ। ਪਟਿਆਲੇ ਤੋਂ ਆਰੰਭ ਹੋ ਕੇ ਤੇਈ ਤਰੀਕ ਨੂੰ ਲੁਧਿਆਣੇ ਦੇ ਕੋਲ ਕੋਟਾ ਮੰਜੀ ਸਾਹਿਬ ਗੁਰਦੁਆਰਾ, ਉੱਥੇ ਪਹੁੰਚ ਰਹੀ ਆ। ਉੱਥੋਂ ਚੱਲ ਕੇ ਚੌਵੀ ਤਰੀਕ ਨੂੰ ਸੁਲਤਾਨਪੁਰ ਲੋਧੀ ਪਹੁੰਚ ਰਹੀ ਆ। ਸੁਲਤਾਨਪੁਰ ਲੋਧੀ ਤੋਂ ਚੱਲ ਕੇ ਪੰਜੀ ਤਰੀਕ ਨੂੰ ਸ਼੍ਰੀ ਅੰਮ੍ਰਿਤਸਰ ਪਹੁੰਚ ਰਹੀ ਆ। ਅੰਮ੍ਰਿਤਸਰ ਸਾਹਿਬ ਤੋਂ ਚੱਲ ਕੇ ਛੱਬੀ ਤਰੀਕ ਨੂੰ ਜਿਹੜੀ ਆ ਉਹ ਜਲੰਧਰ ਯਾਤਰਾ ਪਹੁੰਚ ਲਈ ਆ ਔਰ ਜਲੰਧਰ ਤੋਂ ਸਤਾਈ ਤਰੀਕ ਨੂੰ ਯਾਤਰਾ ਜਿਹੜੀ ਆ ਉਹ ਸ਼੍ਰੀ ਅਨੰਦਪੁਰ ਸਾਹਿਬ ਪਹੁੰਚੂਗੀ। ਔਰ ਅਨੰਦਪੁਰ ਸਾਹਿਬ ਵੀ ਵੱਡੇ ਲੈਵਲ ਤੇ ਸੰਗਤਾਂ ਨੂੰ ਸਾਢੇ ਤਿੰਨ ਸੌ ਸਾਲਾਂ ਨੂੰ ਸਮਰਪਿਤ, ਸ਼ਤਾਬਦੀ ਨੂੰ ਸਮਰਪਿਤ, ਔਰ ਵੱਡੇ ਲੈਵਲ ਤੇ ਅਸੀਂ ਪੰਜਾਬ ਚੋਂ ਲੋਕਾਂ ਨੂੰ ਪਹੁੰਚਣ ਦੀ ਅਪੀਲ ਕਰਦੇ ਹਾਂ ਕਿ ਸ਼੍ਰੀ ਅਨੰਦਪੁਰ ਸਾਹਿਬ ਪਹੁੰਚ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਔਰ ਗੁਰੂ ਸਾਹਿਬ ਦੇ ਜਿਹੜੇ ਪੁਰਾਤਨ ਨਿਸ਼ਾਨੀਆਂ ਨੇ ਪਾਲਕੀ ਸਾਹਿਬ ਦੇ ਵਿੱਚ, ਉਹਨਾਂ ਦੇ ਦਰਸ਼ਨ ਆਪਣੇ ਬੱਚਿਆਂ ਨੂੰ ਕਰਾਓ। ਔਰ ਸਕੂਲਾਂ ਵਾਲਿਆਂ ਨੂੰ ਅਪੀਲ ਕਰਦੇ ਹਾਂ ਕਿ ਜਿੱਥੇ ਅਸੀਂ ਹੋਰ ਬੰਨੇ ਬੱਚਿਆਂ ਨੂੰ ਟੂਰ ਤੇ ਲੈ ਕੇ ਜਾਂਦੇ ਹਾਂ, ਤੁਸੀਂ ਐਰਕਾਂ ਦਾ ਟੂਰ ਜਿਹੜਾ ਵਾ ਉਹ ਸਤਾਈ ਤਰੀਕ ਦਾ ਸ਼੍ਰੀ ਅਨੰਦਪੁਰ ਸਾਹਿਬ ਦਾ ਬਣਾਓ ਕਿ ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਆ ਉਹ ਗੁਰ ਇਤਿਹਾਸ ਨਾਲ ਜੁੜ ਸਕੇ ਔਰ ਸਾਡਾ ਜਿਹੜਾ ਇਹ ਗੁਰਪੁਰਬ ਦਾ ਕੀਤਾ ਹੋਇਆ ਪਟਨਾ ਸਾਹਿਬ ਦੀ ਕਮੇਟੀ ਵੱਲੋਂ। ਔਰ ਇੱਕ ਹੋਰ ਇਹਦੇ ਵਿੱਚ ਜਿਵੇਂ ਕਿ ਪਿਛਲੇ ਸਮੇਂ ਸ਼ਤਾਬਦੀ ਮਨਾਈ ਗਈ ਸੀ ਤੇ ਬਿਹਾਰ ਸਰਕਾਰ ਨੇ ਉਹਦੇ ਵਿੱਚ ਵੀ ਆਪਣਾ ਬਹੁਤ ਵਧੀਆ ਜਿਹੜਾ ਰੋਲ ਅਦਾ ਕੀਤਾ ਸੀ ਔਰ ਬਿਹਾਰ ਦੇ ਮੁੱਖ ਮੰਤਰੀ ਨਿਤੀਸ਼ ਕੁਮਾਰ ਜੀ ਨੇ ਇਸ ਸ਼ਤਾਬਦੀ ਦੇ ਵਿੱਚ ਵੀ ਆਪਣੀ ਜਿਹੜੀ ਆ ਬਖੂਬੀ ਸੇਵਾ ਨਿਭਾ ਰਹੇ ਆ ਔਰ ਪ੍ਰਬੰਧਾਂ ਦੀ ਸੇਵਾ ਦੇ ਰਹੇ ਆ। ਔਰ ਇਸ ਕਰਕੇ ਅਸੀਂ ਅਪੀਲ ਕਰਦੇ ਆ ਕਿ ਸ਼ਤਾਬਦੀ ਦੇ ਉੱਤੇ ਵੱਧ ਚੜ੍ਹ ਕੇ ਅਸੀਂ ਹਿੱਸਾ ਬਣੀਏ। ਪੰਜਾਬ ਦੇ ਵਿੱਚ ਜਿਹੜੇ ਜਿਹੜੇ ਜ਼ਿਲ੍ਹੇ ਵਿੱਚ ਇਹ ਯਾਤਰਾ ਜਾਂਦੀ ਆ, ਦੂਰੋਂ ਨੇੜਿਓਂ ਉਸ ਜਿਸ ਰੋਡ ਦੇ ਉੱਪਰ ਦੀ ਯਾਤਰਾ ਜਾਣੀ ਆ, ਕੰਟੈਕਟ ਕਰਕੇ ਪ੍ਰਬੰਧਕਾਂ ਦੇ ਨਾਲ, ਕਿਉਂਕਿ ਸੋਸ਼ਲ ਮੀਡੀਆ ਤੇ ਜਿਹੜਾ ਵਾ ਯਾਤਰਾ ਦਾ ਜਿਹੜਾ ਇੱਕ ਪੀਟੀਸੀ ਨਿਊਜ਼ ਤੇ ਵੀ ਲਾਈਵ ਚੱਲ ਰਿਹਾ, ਹੋਰਨਾਂ ਚੈਨਲਾਂ ਤੇ ਵੀ ਲਾਈਵ ਚੱਲ ਰਿਹਾ, ਤੁਸੀਂ ਸੰਪਰਕ ਕਰਕੇ ਵੀ ਪੁੱਛ ਸਕਦੇ ਜੋ ਕਿ ਯਾਤਰਾ ਦਾ ਰੂਟ ਕੀ ਆ। ਔਰ ਆਉਣ ਵਾਲੀ ਅਗਲੀ ਵੀਡੀਓ ਦੇ ਵਿੱਚ ਅਸੀਂ ਯਾਤਰਾ ਦਾ ਰੂਟ ਜਿਹੜਾ ਵਾ ਵਿਸਤਾਰ ਨਾਲ ਦੱਸ ਦੇਵਾਂਗੇ। ਅੱਜ ਅਸੀਂ ਬਾਬਾ ਜੀ ਕੋਲ ਪਹੁੰਚੇ ਆ, ਇਹਨਾਂ ਨੇ ਕਿਹਾ ਜੀ ਅਸੀਂ ਵੱਧ ਚੜ੍ਹ ਕੇ ਗੁਰੂ ਸਾਹਿਬ ਦਾ ਸਤਿਕਾਰ ਔਰ ਸੰਗਤਾਂ ਦੀ ਜਿੰਨੀ ਸੇਵਾ ਹੋ ਸਕੀ ਇਲਾਕੇ ਦੇ ਸਹਿਯੋਗ ਦੇ ਨਾਲ ਕਰਾਂਗੇ। ਮੈਂ ਧੰਨਵਾਦ ਕਰਦਾ ਬਾਬਾ ਜੀ ਦਾ ਔਰ ਨਾਲ ਦੇ ਪ੍ਰਬੰਧਕਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।